ਟਰੱਕ ਯੂਨੀਅਨ ਨਾਬਾ ਦਾ ਜਿਹੜਾ ਇੱਥੇ ਬੈੰਦੇ ਨੇ ਸਾਡੇ ਸਾਰੇ ਆਪਰੇਟਰ ਟਰੱਕ ਡਰਾਈਵਰ ਭਰਾ ਸਾਰੇ ਬੜੀ ਲੰਮੀ ਜਿਹੜਾ ਜੀ ਦਿਨ ਤੋਂ ਮੰਗ ਸੀ ਇਸ ਗੱਲ ਦੀ ਕਿ ਇੱਥੇ ਲੋਕਟਾਇਲ ਲੱਗੇ ਤੇ ਉਹ ਲੋਕਟਾਇਲ ਜਿਹੜੀ ਹੈ ਜਿਹੜੀ ਲਾਈ ਹੈ ਜਿੱਦਾਂ ਤੁਹਾਨੂੰ ਰਾਟਨ ਕੀਤਾ ਤੇ ਮੈਂ ਆਪਣੀ ਤਨਖਾਹ ਦੇ ਵਿੱਚੋਂ ਸਾਰਾ ਇਹ ਪੇ ਕੀਤਾ ਕਿਉਂਕਿ ਡਰਾਈਵਰ ਭਰਾ ਜਿਹੜੇ ਨੇ ਉਹਨਾਂ ਨੂੰ ਬਹੁਤ ਔਖਾ ਹੁੰਦਾ ਸੀ ਤੇ ਮਿੱਟੀ ਬਹੁਤ ਸੀ ਦੀ ਰੇਤਾਂ ਬਹੁਤ ਸੀਗਾ ਔਰ ਗੱਡੀਆਂ ਲੰਘਣ ਲੱਗਿਆਂ ਪ੍ਰੋਬਲਮ ਹੁੰਦੀ ਸੀ ਸੋ ਇਹ ਲੋਕਟਾਇਲ ਆਈ ਹੈ ਜੀ ਬੜਾ ਸੋਹਣਾ ਲੱਗ ਰਿਹਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਜਿਹੜਾ ਜੀ ਕੋਈ ਸ਼ੈੱਡ ਵਗੈਰਾ ਜੋ ਵੀ ਕੰਮ ਹੋਣ ਵਾਲੇ ਨੇ ਜੀ ਉਹ ਕਰਾਂਗੇ ਇਹ 2 ਲੱਖ ਰੁਪਏ ਇੱਥੇ ਲੱਗੇ ਨੇ 2 ਲੱਖ ਰੁਪਏ ਅਸੀਂ ਕਿਹੜੀ ਵਾਲਜੀ ਦੀ ਜਮਾਨਤ ਨੂੰ ਕਿਸ ਤਰ੍ਹਾਂ ਦੇਖਦੇ ਆ ਦੇਖੋ ਜਿਹੜਾ ਸਾਡਾ ਜੁਡੀਸ਼ੀਅਲ ਸਿਸਟਮ ਹੈ ਜੀ ਜਿਹੜੀਆਂ ਸਾਡੀਆਂ ਕੋਰਟਸ ਨੇ ਹੈ ਹਾਈ ਕੋਰਟ ਸੁਪਰੀਮ ਕੋਰਟ ਉੱਤੇ ਸਾਨੂੰ ਪੂਰਾ ਭਰੋਸਾ ਸੀਗਾ ਔਰ ਅਰਵਿੰਦ ਕੇਜਰੀਵਾਲ ਸਾਹਿਬ ਅੱਜ ਜਿਹੜੇ ਮੇ ਬਾਹਰ ਆਏ ਨੇ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਆ ਸਕਤੀ ਜਿੱਤ ਹੋਈ ਹੈ ਜੀ ਔਰ ਹੁਣ ਹਰਿਆਣਾ ਦੇ ਵਿੱਚ ਇਲੈਕਸ਼ਨ ਹੈ ਮਹਾਰਾਸ਼ਟਰ ਦੇ ਵਿੱਚ ਇਲੈਕਸ਼ਨ ਹੈ ਜੰਮੂ ਕਸ਼ਮੀਰ 'ਚ ਵੀ ਇਲੈਕਸ਼ਨ ਹੈ ਔਰ ਇੱਕ ਕਦੇ ਸਟੇਟ ਫੋਰ ਇਲੈਕਸ਼ਨ ਸਾਰੇ ਕਿਤੇ ਜਿੱਥੇ ਵੀ ਆਮ ਪਾਰਟੀ ਦੇ ਉਮੀਦਵਾਰ ਇਲੈਕਸ਼ਨ ਲੜ ਰਹੇ ਨੇ ਅਰਵਿੰਦ ਕੇਜਰੀਵਾਲ ਸਾਹਿਬ ਉੱਥੇ ਜਾਣਗੇ ਥੋਣ ਪ੍ਰਚਾਰ ਕਰਨਗੇ ਔਰ ਇਹਦੇ ਨਾਲ ਪਾਰਟੀ ਨੂੰ ਬਹੁਤ ਵੱਡਾ ਬਲ ਮਿਲਿਆ ਕਿਉਂਕਿ ਅਰਵਿੰਦ ਕੇਜਰੀਵਾਲ ਸਾਹਿਬ ਉਹ ਇਨਸਾਨ ਨੇ ਜਿਨ੍ਹਾਂ ਨੇ ਇਹ ਸੁਪਨਾ ਲਿਆ ਸੀ ਕਿ ਇਹ ਦੇਸ਼ ਜਿਹੜਾ ਇਹ ਦੇਸ਼ ਦੇ ਵਿੱਚ ਜਿਹੜੇ ਪੋਲੀਟੀਕਲ ਜਮਾਤ ਆ ਲੰਬੇ ਸਮੇਂ ਤੋਂ ਕਾਬਜ ਹੈ ਇਹਨਾਂ ਦੇ ਕਈ-ਕਈ ਪੀੜ੍hiyan ਜਿਹੜੀਆਂ ਨੇ ਕਾਬਜ ਹੋਈਆਂ ਪਈਆਂ ਨੇ ਕਿਸੇ ਹੋਰ ਨੂੰ ਉਹ ਇਲੈਕਸ਼ਨ ਲੜ ਨਹੀਂ ਦਿੰਦੇ ਨਾਲ ਯਤਨ ਦਿੰਦੇ ਨੇ ਤੇ ਉਹਨਾਂ ਤੋਂ ਛੁਟਕਾਰਾ ਜਿਹੜਾ ਜੀ ਇਸੇ ਕਰਕੇ ਪਿਆ ਜੇ ਆਮ ਆਦੀ ਪਾਰਟੀ ਬਣੀ ਹੈ ਅੱਜ ਆਮ ਆਦੀ ਪਾਰਟੀ ਦੇ ਸੁਪਰੀਮੋ ਨੇ ਦਿੱਲੀ ਦੇ ਮੁੱਖ ਮੰਤਰੀ ਨੇ ਇਹ ਬਾਹਰ ਆਏ ਨੇ ਜੀ ਜਲਦੀ ਗ੍ਰਹਾਈਆਂ ਤੋਂ ਪ੍ਰਮਾਤਮਾ ਦਾ ਬਹੁਤ-ਬਹੁਤ ਧੰਨਵਾਦ ਹੈ ਪ੍ਰਮਾਤਮਾ ਉਹਨਾਂ ਨੂੰ ਤੰਦਰੁਸਤੀ ਤੇ ਚੜ੍ਹਦੀ ਕਲਾ ਚ ਰੱਖੇ ਔਰ ਉਹਦਾ ਅਸਰ ਜਿਹੜਾ ਜੀ ਹੁਣ ਇਲੈਕਸ਼ਨ ਤੇ ਨਜ਼ਰ ਆਊਗਾ ਆਰਾਮਾ ਦੀ ਪਾਰਟੀ ਹਰਿਆਣਾ ਦੇ ਵਿੱਚ ਅੱਛਾ ਪ੍ਰਦਰਸ਼ਨ ਕਰੇ। ਇੰਪੋਰਟ ਦੇ ਜਸਟਿਸ ਨੇ ਵੀ ਜਿਹੜੇ ਹੈਗਾ ਤਾੜਨਾ ਕੀਤੀ ਹੈ ਸੀਬੀਐਮ ਨੂੰ ਕਿਸ ਤਰ੍ਹਾਂ ਦੇਖਦੇ। ਦੇਖੋ ਇਹ ਤਾਂ ਹੈ ਹੀ ਜੀ ਕਿ ਆਪਾਂ ਜਦੋਂ ਕਿਸੇ ਵੀ ਵਿਅਕਤੀ ਨੂੰ ਚੁਣੇ ਹੋਏ ਨੁਮਾਇੰਦੇ ਨੂੰ ਇਹ ਪਹਿਲੀ ਵਾਰ ਹੋਇਆ ਜੀ ਆਜ਼ਾਦ ਭਾਰਤ ਦੇ ਵਿੱਚ ਕਿ ਚੁਣੇ ਹੋਏ ਇੱਕ ਮੁੱਖ ਮੰਤਰੀ ਨੂੰ ਜਿਹੜੇ ਆਲਰੇਡੀ ਦਿੱਲੀ ਦੇ ਮੁੱਖ ਮੰਤਰੀ ਨੇ ਆਪਾਂ ਉਹਨਾਂ ਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ ਹੈ। ਇਹ ਲੋਕਤੰਤਰ ਹੈ ਜੀ ਲੋਕਤੰਤਰ ਦੇ ਵਿੱਚ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਜਿਹੜਾ ਹੁੰਦਾ ਤੇ ਬਿਨਾ ਤੁਸੀਂ ਕਿਸੇ ਅਲੀਗੇਸ਼ਨ ਤੋਂ ਬਿਨਾ ਕਿਸੇ ਗੰਭੀਰ ਉਹਦੇ ਤੋਂ ਕੋਈ ਹੁਣ ਤੱਕ ਚਲਾਨ ਪੇਸ਼ ਨਹੀਂ ਹੈ ਕੋਈ ਐਵੀਡੈਂਸ ਸਾਰਾ ਇਸ ਕਰਕੇ ਇਹ ਚੀਜ਼ ਜਿਹੜੀ ਹੈ ਪੂਰਾ ਦੇਸ਼ ਜਾਣ ਰਿਹਾ ਕਿ ਕਿਤੇ ਨਾ ਕਿਤੇ ਬਹੁਤ ਵੱਡੇ ਲੈਵਲ ਤੇ ਇਹ ਰਾਤਮਕਾ ਕੇ ਕੀਤਾ ਗਿਆ ਕੰਮ ਹੈ ਔਰ ਬਾਕੀ ਕੋਰਟ ਤੇ ਡਿਪੈਂਡ ਹੈ ਸਾਰਾ ਕੁਝ ਕੋਰਟ ਦੇ ਵਿੱਚ ਹਰ ਚੀਜ਼ ਜਿਹੜੀ ਹੈ ਉਹ ਦਾਖਲ ਹੈ ਉੱਥੇ ਔਰ ਜਿਵੇਂ ਜਿਵੇਂ ਦਾ ਟ੍ਰਾਇਲ ਚੱਲੇਗਾ ਜੋ ਅੱਗੇ ਕਾਰਵਾਈ ਹੋਏਗੀ ਮੈਨੂੰ ਉਮੀਦ ਹੈ ਕਿ ਰਵਿੰਦ ਕੇਜਰੀਵਾਲ ਸਾਹਿਬ ਪਾਕ ਪਵਿੱਤਰ ਹੋ ਗਏ ਇਸ ਕੇਸ ਦੇ ਵਿੱਚ ਬਾਹਰ ਮਰਸ਼ਾ ਕੀਤੇ ਕੀ ਲੱਗਦਾ ਜਿਹੜਾ ਹੈਗਾ ਵੋਟਾਂ ਨੂੰ ਲੈ ਕੇ ਵੀ ਕੰਪਲੇਨ ਨਾ ਕਰਦੇ ਦੇਖੋ ਪੂਰੇ ਦੇਸ਼ ਦੇ ਵਿੱਚ ਇੱਕ ਪੋਲੀਟਿਕਲ ਇਸ ਤਰ੍ਹਾਂ ਦਾ ਮਾਹੌਲ ਜਿਹੜਾ ਹੈ ਜੀ ਪਹਿਲਾਂ ਵੀ ਬਣਦਾ ਰਿਹਾ ਤੁਸੀਂ ਮੈਂ ਵਿਧਾਨ ਸਭਾ ਗਿਆ ਸੀ ਮੈਂ ਉੱਥੇ ਮੇਰੇ ਕੋਲ ਸਮਾਜ ਸੀ ਮੈਂ ਲਾਇਬ੍ਰੇਰੀ 'ਚ ਚਲੇ ਗਿਆ ਮੈਂ ਅਮਰਜੈਂਸੀ ਇੱਕ ਬੁੱਕ ਹੈ ਜੀ ਜਦੋਂ ਅਮਰਜੈਂਸੀ ਲੱਗੀ ਉਹ ਬੁੱਕ ਪੜਨ ਲੱਗ ਗਿਆ ਉਹ 'ਚ ਬੜਾ ਐਸਾ ਮੇਰੇ ਅੱਖਾਂ 'ਚ ਪਾਣੀ ਆ ਜਾਂਦਾ ਕਿ ਕਿਵੇਂ ਕਿਵੇਂ ਮੌਜੂਦਾ ਸਰਕਾਰਾਂ ਨੇ ਐਮਰਜੈਂਸੀਆਂ ਲਾ ਲਾ ਕੇ ਕਿਵੇਂ ਦੇਸ਼ ਨੂੰ ਜਿਹੜਾ ਜੀ ਤੋੜਨ ਦੀ ਕੋਸ਼ਿਸ਼ ਕੀਤੀ ਹੈ ਕਿਵੇਂ ਸਟੇਟਾਂ ਦੀਆਂ ਸਰਕਾਰਾਂ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਕਿਵੇਂ ਦਬਾਉਣ ਦੀ ਕੋਸ਼ਿਸ਼ ਕੀਤੀ ਹੈ ਉਦੋਂ ਤੋਂ ਸਿਸਟਮ ਚੱਲਿਆ ਆ ਰਿਹਾ ਜੀ ਤੇ ਹੁਣ ਤੱਕ ਬਰਕਰਾਰ ਹੈ ਪਰ ਇਹਦੇ ਵਿੱਚ ਮਨੀਸ਼ ਸ਼ੋਦੀਆ ਜੀ ਜੇਲ੍ਹ ਚ ਗਏ ਉਹ ਬਾਹਰ ਆ ਗਏ ਸੰਜੇ ਸਿੰਘ ਜੀ ਜੇਲ੍ਹ ਚ ਗਏ ਉਹ ਬਾਹਰ ਆ ਗਏ ਅਰਵਿੰਦ ਕੇਜਰੀਵਾਲ ਸਾਹਿਬ ਜੇਲ੍ਹ ਚ ਗਏ ਉਹ ਬਾਹਰ ਆ ਗਏ ਜਮਾਨਤ ਹੋ ਗਈ ਉਹਨਾਂ ਨੂੰ ਤੇ ਇੱਕ ਤੋਂ ਹੋਰ ਜਿਹੜੇ ਸੀਗੇ ਹੋਰ ਸਟੇਟਾਂ ਤੋਂ ਉਹ ਵੀ ਬਾਹਰ ਆ ਗਏ ਸਾਰੇ ਇਸੇ ਮਾਮਲੇ ਦੇ ਵਿੱਚ ਸੋ ਕਿਤੇ ਨਾ ਕਿਤੇ ਇਹ ਗੱਲ ਜਿਹੜੀ ਹੈ ਹੁਣ ਇਹ ਸਾਹਮਣੇ ਆ ਰਹੀ ਹੈ ਕਿ ਇਹ ਸਾਰਾ ਕੁਝ ਜਿਹੜਾ ਹੈ ਜੀ ਇਹ ਪਲਾਨਟ ਸੀ ਪਰਤਾਬਾ ਜੁਨੀਟ ਤੇ ਕਿਹਾ ਬੀਜਪੀਸੀ ਕਹਿੰਦੇ ਜਿਹੜਾ ਇਹਨਾਂ ਦੇ ਆ ਜਾਂਦਾ ਉਹ ਤਾਂ ਸਰਫਰ ਵਾਲੀ ਮਸ਼ੀਨ ਵਿੱਚ ਧੋਪੇ ਉਹ ਤਾਂ ਸਾਫ਼ ਹੋ ਜਾਂਦਾ ਜਿਹੜਾ ਨਹੀਂ ਮੰਨਦਾ ਉਹਨੂੰ ਤੈਹਾਂ ਲਾਉਂਦੇ ਨੇ ਨਹੀਂ ਉਹਨਾਂ ਦੀ ਗੱਲ ਠੀਕ ਹੈ ਉਹ ਆਪਣੇ ਤੌਰ ਤੇ ਹੁਣ ਠੀਕ ਕਹਿ ਰਹੇ ਨੇ ਪਰ ਇਹ ਜਿਹੜਾ ਪੁਰਾਣਾ ਅਗਰ ਆਪਾਂ ਇਹਨੂੰ ਸਟੱਡੀ ਕਰੀਏ ਜਿੱਮੇ ਅਮਰਜੈਂਸੀ ਦੀ ਗੱਲ ਕੀਤੀ ਹੈ ਜਦੋਂ ਇੰਦਰਾ ਗਾਂਧੀ ਪ੍ਰੈਮਿਸਟਾਨ ਦੇ ਤੇ ਉਦੋਂ ਤੋਂ ਸਿਸਟਮ ਜਿਹੜਾ ਚੱਲਿਆ ਆਉਂਦਾ ਉਹਨੂੰ ਲਗਾਤਾਰ ਜਿਹੜਾ ਉਹ ਹੈ ਸੈਂਟਰ ਦੇ ਵਿੱਚ ਜਿੰਨੂੰ ਵੀ ਮੌਕਾ ਮਿਲਦਾ ਚਾਹੇ ਉਹ ਕਾਂਗਰਸ ਆ ਜਾਂ ਅਲੱਗ-ਅਲੱਗ ਸਰਕਾਰਾਂ ਰਹੀਆਂ ਨੇ ਹੁਣ ਬੀਜੇਪੀ ਐ ਉਹਨਾਂ ਨੂੰ ਬੜੇ ਪਾਰਦਰਸ਼ਤਾ ਦੇ ਨਾਲ ਬੜੇ ਅچھے ਤਰੀਕੇ ਨਾਲ ਪੂਰੇ ਦੇਸ਼ ਬਾਰੇ ਸੋਚਣਾ ਚਾਹੀਦਾ 140 ਕਰੋੜ ਲੋਕਾਂ ਬਾਰੇ ਸੋਚਣਾ ਚਾਹੀਦਾ ਦੇਸ਼ ਦੇ ਵਿੱਚੋਂ ਗਰੀਬੀ ਕਿਵੇਂ ਖਤਮ ਹੋ ਸਕਦੀ ਆ ਅਨਪਲਾਈਮੈਂਟ ਬੇਰੋਜ਼ਗਾਰੀ ਕਿਵੇਂ ਖਤਮ ਹੋ ਸਕਦੀ ਆ ਕਿਵੇਂ ਲੋਕਾਂ ਨੂੰ ਸਹੂਲਤਾਂ ਜਿਹੜੀਆਂ ਨੇ ਵਧੀਆ ਮਿਲ ਸਕਦੀਆਂ ਨੇ ਕਿਵੇਂ ਜਿਹੜੇ ਵੱਡੇ-ਵੱਡੇ ਪ੍ਰੋਜੈਕਟ ਦੇਸ਼ ਦੇ ਵਿੱਚ ਲੱਗਣ ਤਾਂ ਕਿ ਜਿਹੜੀ ਚੀਜ਼ ਚਾਈਨਾ ਤੋਂ ਸਾਡੇ ਕੋਲ ਆ ਕੇ ਵਿਕਰੀ ਹੈ ਉਹ ਸਾਡੇ ਦੇਸ਼ ਦੀ ਬਣੇ ਤੇ ਮੈਂ ਹੁਣ ਕੱਲ ਹਰਿਆਣਾ ਸੀਗਾ ਪਾਣੀਪੱਤ ਦੇ ਵਿੱਚ ਹੁਣ ਇੱਕ ਸ਼ੁਰੂਆਤ ਜਿਹੜੀ ਆ ਹੋ ਰਹੀਆਂ ਨੇ ਚੀਜ਼ਾਂ ਦੀ ਉੱਤੇ ਕਨਸੈਂਟਰੇਟ ਕਰਨਾ ਚਾਹੀਦਾ ਨਾ ਕਿ ਦੇਖੋ ਆਫਟਰ ਆਲ ਅਸੀਂ ਸਾਰੇ ਭਾਰਤੀਆਂ ਸਾਰੇ ਸਾਰੇ ਇੰਡੀਅਨ ਆ ਸਾਰੇ ਹਿੰਦੁਸਤਾਨੀ ਆ ਅਸੀਂ ਆਪੇ ਦੇ ਵਿੱਚ ਰੰਜਿਸ਼ ਕਰਾਂਗੇ ਤਾਂ ਦੁਨੀਆ ਦੇ ਵਿੱਚ ਅੱਜ ਸਾਡੀ ਇਕਨੋਮੀ ਜਿਹੜੀ ਹੈ ਜੀਡੀਪੀ ਜਿਹੜੀ ਹੈ ਜੀ ਉਹ 7ਵੇਂ ਨੰਬਰ ਤੇ ਸਟੈਂਡ ਕਰਦੀ ਹੈ ਅਗਰ ਅਸੀਂ ਸਿਆਣੇ ਬਣ ਕੇ ਚੱਲੀਏ ਤਾਂ ਮੇਰਾ ਕਹਿਲਾ ਆਉਣ ਵਾਲੇ 10-15 ਸਾਲਾਂ ਦੇ ਵਿੱਚ ਭਾਰਤ ਜਿਹੜਾ ਜੀ ਟੌਪ 3 ਦੇ ਵਿੱਚ ਆ ਸਕਦਾ ਜਿਵੇਂ ਅੱਜ ਅਮਰੀਕਾ ਨੰਬਰ 1 ਤੇ ਚైనా ਨੰਬਰ 2 ਤੇ ਆ ਇਹ ਇੰਡੀਆ ਨੰਬਰ 7 ਤੇ ਆ ਜੀ ਤਾਂ ਅਸੀਂ ਅਗਰ ਅੱਛੇ ਤਰੀਕੇ ਨਾਲ ਇਹਨੂੰ ਮੈਨੇਜ ਕਰੀਏ ਜਿਵੇਂ ਸਾਡੇ ਕੋਲ ਮਸਲ ਪਾਵ ਰਿਹਾ ਅਸੀਂ ਇਹਨਾਂ ਚੀਜ਼ਾਂ ਤੋਂ ਧਿਆਨ ਹਟਾ ਕੇ ਆਪਾਂ ਤਰੱਕੀ ਵਾਲੇ ਪਾਸੇ ਚਲੀਏ ਤਾਂ ਬਹੁਤ ਕੁਝ ਦੇਸ਼ ਨੂੰ ਮਿਲ ਸਕਦਾ ਜੀ ਉਹ ਰਾਜਨੀਤੀ ਕਰਨੀ ਚਾਹੀਦੀ ਹੈ ਕੰਮ ਦੀ ਰਾਜਨੀਤੀ ਕਰੋ ਨਾ ਕਿ ਆਪਾਂ ਕਿਸੇ ਨੂੰ ਅੰਦਰ ਬੰਦ ਕਰਤਾ ਡਰੋਨ ਘੁਮਟਾਉਣ ਦਾ ਕੰਮ ਕੀਤਾ ਉਹ ਨਹੀਂ ਕਰਨਾ ਚਾਹੀਦਾ ਇੱਕ ਪਾਸੇ ਦਿੱਲੀ ਜਿੱਤੇ ਇੱਕ ਪਾਸੇ ਪੰਜਾਬ ਆ ਪਾਰਟੀ ਨੇ ਹਰਿਆਣਾ ਇਸ ਤਰ੍ਹਾਂ ਦੇ ਦੇਖੋ ਕੱਲ ਅਮਿਤ ਕੁਮਾਰ ਸਾਡੇ ਇਸਰਾਨਾ ਵਿਧਾਨ ਸਭਾ ਮੇਰੀ ਡਿਊਟੀ ਲੱਗੀ ਹੈ ਕੱਲ ਉਹਨਾਂ ਦਾ ਪੇਪਰ ਦਾਖਲ ਕੀਤੇ ਨੇ ਮੈਂ ਗਿਆ ਸੀ ਉੱਥੇ ਮੈਂ ਉੱਥੇ ਵੀ ਬੇਨਤੀ ਕੀਤੀ ਹੈ ਕਿ ਲੰਬੇ ਸਮੇਂ ਤੋਂ ਹਰਿਆਣਾ ਦੇ ਵਿੱਚ ਜਿਹੜੀ ਆ ਅਲੱਗ-ਅਲੱਗ ਸਰਕਾਰਾਂ ਰਾਜ ਕਰਦੀਆਂ ਰਹੀਆਂ ਨੇ ਤੇ ਇੱਕ ਪਾਸੇ ਦਿੱਲੀ ਹੈ ਇੱਕ ਪਾਸੇ ਪੰਜਾਬ ਹੈ ਸੈਂਟਰ 'ਚ ਹਰਿਆਣਾ ਪੈਂਦਾ ਜੀ ਤੇ ਦੋਨੇ ਪਾਸੇ ਸਟੇਟਾਂ ਦੇ ਕੰਮ ਦੇਖ ਕੇ ਤਾਂ ਤੁਸੀਂ ਇਹ ਫੈਸਲਾ ਕਰੋਗੇ ਤੁਹਾਨੂੰ ਕੀ ਚਾਹੀਦਾ ਜੀ ਤਾਂ ਲੋਕਾਂ ਦੀ ਬਹੁਤ ਆਤਵਾਜ਼ ਇਹ ਸੀ ਕਿ ਅਸੀਂ ਰਵਾਇਤੀ ਪਾਰਟੀਆਂ ਤੋਂ ਥੱਕੇ ਪਏ ਹਾਂ ਅਸੀਂ ਵੀ ਚਾਹੁੰਦੇ ਹਾਂ ਕਿ ਕੋਈ ਨਵਾਂ ਬਦਲ ਆਵੇ ਕਿਉਂਕਿ ਲੋਕ ਜਿਹੜੇ ਹਨ ਜੀ ਵਾਰ-ਵਾਰ ਉਹੀ ਗੱਲਾਂ ਸੁਣ ਕੇ ਉਹੀ ਲੋਕਾਂ ਨੂੰ ਵੋਟਾਂ ਪਾ ਪਾ ਕੇ ਬਾਰ ਬਾਰ ਕੋਈ ਪੰਜਵੀਂ ਵਾਰ ਐਮਐਲਏ ਕੋਈ ਛੇਵੀਂ ਵਾਰ ਕੋਈ ਸੱਤਵੀਂ ਵਾਰ ਐਮਐਲਏ ਤੇ ਉਹ ਬੋਰ ਹੋ ਜਾਂਦੇ ਜਾਂ ਤਾਂ ਕੋਈ ਨਵਾਂ ਪੰਨ ਹੋਵੇ ਠੀਕ ਹੈ ਤੁਸੀਂ ਮੁਬਾਰਕ ਹੈ ਤੁਸੀਂ ਬਣੋ ਐਮਐਲਏ ਬਣੋ ਤੁਸੀਂ ਜਿੰਨੀ ਮਰਜ਼ੀ ਵਾਰ ਬਣੋ ਪਰ ਲੋਕਾਂ ਲਈ ਤੁਸੀਂ ਕੀ ਕਰ ਰਹੇ ਹੋ ਉਹ ਬਹੁਤ ਜ਼ਰੂਰੀ ਹੈ ਜੀ ਲੋਕਾਂ ਲਈ ਤੁਸੀਂ ਕੁਝ ਕਰਨਾ ਨਹੀਂ ਹਰੇਕ ਵਾਰ ਨਸ਼ਾ ਵੰਡ ਕੇ ਪੈਸੇ ਵੰਡ ਕੇ ਤੁਸੀਂ ਵੋਟਾਂ ਲੈ ਲਈਆਂ ਤੇ ਕੰਮ ਕੋ ਕਰਨਾ ਨਹੀਂ ਇਹ ਰਾਜਨੀਤੀ ਗਲਤ ਹੈ ਜੇ ਤੁਹਾਨੂੰ ਮੌਕਾ ਮਿਲਿਆ ਤਾਂ ਤੁਹਾਨੂੰ ਇਮਾਨਦਾਰੀ ਦੇ ਨਾਲ ਲੋਕਾਂ ਜਿਨ੍ਹਾਂ ਨੇ ਤੁਹਾਨੂੰ ਵੋਟ ਪਾ ਕੇ ਐਮਐਲਏ ਐਮਪੀ ਬਣਾਇਆ ਤੁਹਾਡੇ ਸਿਰ ਤੇ ਤਾਸ ਸਜਾਉਣਾ ਲੋਕਾਂ ਲਈ ਤੁਸੀਂ ਜਵਾਬ ਦੇਓ ਅਰੋਣਾ ਲੋਕਾਂ ਲਈ ਕੰਮ ਕਰਨਾ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਕਿੰਨੀ ਉਮੀਦ ਹੈ ਕਿ ਇਹ ਜੀ ਤੋੜੀ ਜਾਵੇ ਦੇਖੋ ਕੱਲ ਆਖਰੀ ਦਿਨ ਸੀ ਜੀ ਐਸਟੂਟਰੀ ਇਨਸਟੋਟਲਿੰਗ ਹੋਈ ਆ ਸਾਰੇ ਪੇਪਰਾਂ ਦੀ ਔਰ ਇੱਕ ਦੋ ਦਿਨਾਂ ਦੇ ਵਿੱਚ ਸਾਰੇ ਜਿਹੜੇ ਜਿਹੜੇ ਫਾਈਨਲ ਹੋ ਜਾਣਗੇ ਉਮੀਦਵਾਰ ਤੇ ਮੈਨੂੰ ਤਾਂ ਪੂਰੀ ਉਮੀਦ ਹੈ ਜੀ ਕਿਉਂਕਿ ਸਾਡੇ ਮਨੀਸ਼ ਸ਼ਿਸ਼ੋਦੀਆ ਜੀ ਸਾਬਕਾ ਡਿਪਟੀ ਮੁੱਖ ਮੰਤਰੀ ਦਿੱਲੀ ਸਰਕਾਰ ਸੰਜੀਤ ਸਿੰਘ ਜੀ ਸਾਡੇ ਸੱਭਾ ਮੈਂਬਰ ਰਾਗਵ ਚੱਡਾ ਜੀ ਡਾਕਟਰ ਸੰਦੀਪ ਪਾਠਕ ਜੀ ਸਾਡੀ ਸਾਰੇ ਮਨਿਸਟਰਾਂ ਦੀ ਐਮ ਐਲ ਏ ਸਾਹਿਬਾਂ ਦੀ ਡਿਊਟੀ ਲੱਗੀ ਹੋਈ ਅਸੀਂ ਸਾਰੇ ਇਹਨੇ ਜੀ ਮਿਹਨਤ ਕਰ ਰਹੇ ਆਂ ਔਰ ਗਰਾਫ ਹਰਿਆਣੇ ਦੇ ਵਿੱਚ ਲਗਾਤਾਰ ਆਮ ਆਦੀ ਪਾਰਟੀ ਦੇ ਜਿਹੜਾ ਵਧਦਾ ਜਾ ਰਿਹਾ। ਪ੍ਰਮਾਤਮਾ ਕਿਰਪਾ ਕਰੇ ਆਮ ਆਦੀ ਪਾਰਟੀ ਜਿਹੜੀ ਹੈ ਹਰਿਆਣੇ ਦੇ ਵਿੱਚ ਕਿੰਗ ਮੇਕਰ ਸਰਕਾਰ ਦਾ ਰੋਲ ਅਦਾ ਕਰੇ। ਜਿਵੇਂ ਕਿਸ ਤਰ੍ਹਾਂ ਦੇਖਦੇ ਹੋ ਮਾਸਾਂ ਦੇ ਆਪ ਤੇ ਜਿਹੜੇ ਹੈਗੇ ਪ੍ਰਭਾਵ ਦਿੱਤੇ 2 ਲੱਖ ਰੁਪਏ ਅੱਛਾ ਪਹਿਲਾਂ ਤਾਂ ਮੈਂ ਵੱਡੇ ਵੀਡੀਓ ਕਮਰਸ ਭਰਾ ਸਰਦਾ ਗੁਰਦੇਵ ਸਿੰਘ ਦੇਵਮਾਨ ਜੀ ਦਾ ਟੱਕ ਜੁਨੀਆ ਚਾਹਣ ਤੇ ਸਟੇਜ ਤੋਂ ਸਵਾਗਤ ਕਰਦਾ ਹਾਂ। ਬਾਕੀ ਅਸੀਂ ਪਿੱਛੇ ਡਿਮਾਂਡ ਰੱਖੀ ਸੀ ਵੀ ਸਾਡਾ ਰਸਤਾ ਜਿਹੜਾ ਮੇਨ ਆਉਂਦਾ ਅੰਦਰ ਨੂੰ ਗੁਰੂ ਕਰਨਵੀ ਹੁੰਦਾ ਕੱਚਾ ਵਾਉ ਤਾਂ ਮੀਕਣੀ ਜੋ ਜੋ ਗਾਰਾ ਹੋ ਜਾਂਦਾ ਮਿੱਟੀ ਘੱਟਾ ਬੜਾ ਉੜਦਾ ਸੀ ਮੈਂ ਵੀ ਬਾਈ ਜੀ ਜੇ ਥੋੜੀ ਹੈਲਪ ਕਰ ਦੋ ਵੀ ਇਹ ਰਸਤਾ ਪੱਕਾ ਕਰਾਉਣਾ ਇਹ ਕਹਿੰਦੇ ਤੁਸੀਂ ਕੰਮ ਸ਼ੁਰੂ ਕਰੋ ਤੇ ਮੈਂ ਪਹਿਲਾਂ 100000 ਰੁਪਏ ਦਾ ਆਈਡੀਆ ਲਾਇਆ ਸੀਗਾ ਜਦੋਂ ਕੰਮ ਹੋਇਆ ਮੈਂ ਕਹਾਂ ਜੀ 2 ਲੱਖ ਰੁਪਏ ਲੱਗਿਆ ਉਦੋਂ ਇਹਨਾਂ ਨੇ ਦੇਤਾ ਵੀ ਕਹਿੰਦੇ ਕੋਈ ਨਹੀਂ ਮੈਂ ਤੁਹਾਡੇ ਨਾਲ ਖੜਾ ਪਹਿਲਾਂ ਵੀ ਇਹਨਾਂ ਨੇ ਕਰਾਇਆ ਕੰਮ ਹੁਣ ਵੀ ਇਹ ਕਰਾਇਆ ਹੁਣ ਤੱਕ ਕੋਈ ਲੱਗਦਾ ਹੋਰ ਐਮਐਲਏ ਨੇ ਇਸੇ ਨਹੀਂ ਹੁਣ ਤੱਕ ਜਿਹੜਾ ਵੀ ਆਇਆ ਹੈ ਨਹੀਂ ਨਹੀਂ ਕੋਈ ਇਹ ਚੱਕ ਪੰਡ ਦੇ ਥਾਲੀ ਆ ਇੱਧਰ ਮੁੱਕਰ ਹੋ ਮੁਹ ਇੱਧਰ ਜੀ ਇੱਧਰ ਵਾਹ ਆਈ ਹੈ ਪਾਰਕ ਦੇ ਆ ਰਹੇ ਹਾਂ ਇਹ ਇਹ ਚੱਕ ਪੰਡ ਦੇ ਥਾਲੀ ਆਪਾਂ ਆ ਜੀ